ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, Johndeere ਬਵੰਜਾ ਦਸ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ ਜੀ?
ਠੀਕ ਠਾਕ ਬਾਈ, ਵਧੀਆ ਜੀ।
ਠੀਕ ਠਾਕ ਜੀ।
ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਜਿਹੜਾ ਇਹ Johndeere ਬਵੰਜਾ ਦਸ ਟਰੈਕਟਰ ਹੈ, ਇਹ ਮਾਡਲ ਕਿਹੜਾ ਬਾਈ?
ਇਹ ਸਤਾਰਾਂ ਮਾਡਲ ਹੈ ਜੀ, ਨੌਵੇਂ ਮਹੀਨੇ ਆਇਆ ਸਤਾਰਾਂ ਦੇ।
ਦੋ ਹਜ਼ਾਰ ਸਤਾਰਾਂ ਮਾਡਲ ਦੇ ਨੌਵੇਂ ਮਹੀਨੇ।
ਹਾਂਜੀ।
ਠੀਕ ਆ ਬਾਈ, ਪੰਜਾਬ ਨੰਬਰ ਆ ਬਾਈ?
ਹਾਂਜੀ, ਪੰਜਾਬ ਨੰਬਰ ਆ, ਪਹਿਲੇ ਨਾਂ ਜੀ।
ਠੀਕ ਆ, ਪੰਜਾਬ ਨੰਬਰ ਆ ਤੇ ਫਸਟ ਓਨਰ ਆ। ਟਾਇਰਾਂ ਦੀ ਗੱਲ ਕਰੀਏ ਬਾਈ, ਮੂਹਰਲੇ ਟਾਇਰ ਵੱਡੇ ਆ, ਰੇਡੀਅਲ?
ਫਸਟ। ਹਾਂ, ਰੇਟ ਹੈ ਨੌ ਸੌ ਸੋਲਾਂ ਦੇ ਜਿਹੜੇ ਹੁੰਦੇ ਜੀ ਆਪਣੇ।
ਠੀਕ ਆ, ਨੌ ਸੋਲਾਂ ਦੇ ਰੇਡੀਅਲ ਟਾਇਰ ਆ।
ਹਾਂਜੀ ਹਾਂਜੀ।
ਮਗਰਲੇ ਟਾਇਰਾਂ ਦੀ ਗੱਲ ਕਰੀਏ ਜੀ?
ਮਗਰਲੇ ਐਮ ਆਰ ਐਫ ਦੇ ਆ, ਮੂਹਰਲੇ ਵੀ ਐਮ ਆਰ ਐਫ ਦੇ, ਇਹ ਵੀ ਐਮ ਆਰ ਐਫ ਦੇ ਜੀ।
ਠੀਕ ਹੈ ਜੀ, ਨਵੇਂ ਟਾਇਰ ਆ, ਚਾਰੇ ਟਾਇਰ ਆ।
ਜਮਾਂ ਨਵੇਂ ਆ ਜੀ, ਚਾਰੇ ਟਾਇਰ ਜਮਾਂ ਨਵੇਂ ਆ ਜੀ।
ਠੀਕ ਆ ਬਾਈ, ਇੰਜਨ ਗੇਅਰ ਦਾ ਕਿਵੇਂ ਆ ਬਾਈ?
ਜਮਾਂ ਓਕੇ ਆ ਜੀ, ਵਾਹ ਕੇ ਤਸੱਲੀ ਕਰਕੇ ਲੈ ਸਕਦਾ।
ਠੀਕ ਹੈ ਜੀ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਲਿਆ ਸਕਦੇ ਹੋ। ਸਮਾਨ ਟਰੈਕਟਰ ਨਾਲ ਪੂਰਾ ਮਿਲੂਗਾ ਜੀ, ਜੋ ਕੰਪਨੀ ਦੇ ਨਾਲ ਆਉਂਦਾ, ਛਤਰੀ।
ਹਾਂ, ਰੀਨਾ ਸਮਾਨ ਆ ਜੋ ਆਉਂਦਾ ਜੀ ਬੰਪਰ, ਹਾਂ ਕੰਪਨੀ ਡੰਡਾ ਫੱਟੀ ਜੋ ਰੀ ਨਾਲ ਟੁੱਟ ਭੱਜ ਜਮਾਂ ਨਹੀਂ ਕਹੇ ਚੀਜ਼ ਦੀ, ਨਾ ਡੰਡੇ ਦੀ ਨਾ ਫੱਟੀ ਦੀ।
ਠੀਕ ਆ ਵੀ, ਸਾਰਾ ਸਮਾਨ ਆਈ ਮਿਲੂਗਾ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਆ, ਸ਼ੋਰੂਮ ਕੰਡੀਸ਼ਨ ਆ। ਬਾਕੀ ਬਾਈ ਇਹ ਜਿੰਨਾ ਵੀ ਚੱਲਿਆ ਕੰਪਨੀ ਰਿਕਾਰਡ ਨਾਲ ਚੱਲਿਆ?
ਆਹ ਕੰਪਨੀ ਰਿਕਾਰਡ ਚੱਲਿਆ, ਕੋਈ ਰਿਕਾਰਡ ਕਢਾ ਕੇ ਵੇਲੇ ਤੋਂ ਸਰਸਾਂ ਹੀ ਤੋਂ ਹੋਈਆਂ ਵੀਆਂ ਜੀ ਏਜੰਸੀ ਚੋਂ।
ਠੀਕ ਆ, ਸਰਵਿਸ ਤੋਂ ਹੋਈਆਂ ਵੀਆਂ ਕੰਪਨੀ ਚੋਂ, ਕੰਪਨੀ ਰਿਕਾਰਡ ਨਾਲ ਚੱਲਿਆ।
ਹਾਂ, ਏਜੰਸੀ ਤੋਂ ਸਰਸਾਂ ਸਾਰੀਆਂ। ਹਾਂਜੀ ਹਾਂਜੀ।
ਤੇ ਰਿਵਰਸ ਪੀਟੀਓ ਜੀ?
ਆਹ ਰਵਾਸ ਸਪੀਡ ਆ ਜੀ ਇਹ।
ਠੀਕ ਹੈ ਜੀ, ਰਿਵਰਸ ਪੀਟੀਓ ਆ। ਇੰਜਨ ਗੇਅਰ ਦਾ ਫੁੱਲ ਚੰਗਾ ਬਾਈ?
ਫੁੱਲ ਫੁੱਲ ਚੰਗਾ ਜੀ, ਦੂਜਾ ਰੁਪਈਏ ਚ ਰੁਪਈਆ ਹੀ ਪਿਆ ਕਹਿਣ ਦਾ ਭਾਵ ਤਸੱਲੀ।
ਠੀਕ ਹੈ, ਰੁਪਈਏ ਚੋਂ ਰੁਪਈਆ ਹੀ ਪਿਆ ਤੇ ਵਾਹ ਕੇ ਚਲਾ ਕੇ ਲਿਆ ਸਕਦੇ ਆ।
ਹਾਂਜੀ ਹਾਂਜੀ।
ਹੁਣ ਆਪਾਂ ਕੀ ਡਿਮਾਂਡ ਰੱਖੀ ਆ ਬਾਈ ਇਹਦੀ, ਕੀ ਡਿਮਾਂਡ ਆ?
ਇਹਦੀ ਛੇ ਲੱਖ ਰੁਪਈਆ ਡਿਮਾਂਡ ਆ ਜੀ।
ਡਿਮਾਂਡ ਛੇ ਲੱਖ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਮਾਨਤਾਨ ਕਰੋਗੇ?
ਹਾਂਜੀ, ਕਰ ਦਿਆਂਗੇ, ਪੂਰਾ ਰਕਮਾ ਕਰ ਦਿਆਂਗੇ ਜੀ।
ਠੀਕ ਹੈ ਜੀ, ਪੂਰਾ ਮਾਨਤਾਨ ਕੀਤਾ ਜਾਊਗਾ ਜੀ। ਇਹ ਕਿਹੜੇ ਪਿੰਡ ਵਿਕਾਊ ਆ ਬਾਈ?
ਇਹ ਪਿੰਡ ਦੇਵੀ ਵਾਲਾ ਜੀ, ਜਿਹੜਾ, ਹਾਂਜੀ ਹਾਂਜੀ, ਕੋਟਕਪੂਰੇ ਤੋਂ ਪੰਜ ਪੰਜ ਕਿਲੋਮੀਟਰ ਵਾਟ ਆ ਜੀ।
ਜ਼ਿਲ੍ਹਾ ਫਰੀਦਕੋਟ ਹੈ ਜੀ। ਠੀਕ ਹੈ ਜੀ, ਆਪਦਾ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਤਰਤਾਲੀ ਚੁਤਾਲੀ ਤਿੰਨ ਸੌ ਨੌ ਜੀ।
ਹਾਂਜੀ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਮਾਨਤਾਨ ਤੁਸੀਂ ਫੁੱਲ ਕਰਨਾ,
ਫੁੱਲ, ਹਾਂ, ਤੇਰੇ ਵੀਡੀਓ ਸ਼ੇਅਰ ਕਰਕੇ ਸਾਨੂੰ ਹਾਂ ਹਾਂ ਆਵੇ।
ਸਕਰੀਨਸ਼ਾਟ ਲੈ ਕੇ ਆਵੇ ਤੇ ਮਾਨਤਾਨ ਫੁੱਲ ਹੋ ਜਾਊਗਾ।
ਹਾਂਜੀ ਹਾਂਜੀ। ਭਾਂ ਦਸ ਹਜ਼ਾਰ ਰੁਪਇਆ ਮਾਨਤਾਨ ਕਰਾਂਗੇ ਜੀ, ਖੁੱਲਾ ਡੁੱਲਾ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।